ਤੇ ਅੱਜ ਇਹਦਾ ਮਤਲਬ DNA Test ਕਰਾਉਣ ਦਾ ਮਤਲਬ ਤੁਸੀਂ ਕੀ ਸਮਝਦੇ, ਇਹਦਾ ਅਰਥ ਕੀ ਹੈ ਇਹਦਾ? ਇਹ ਗੱਲਾਂ ਸ਼ੋਭਾ ਦਿੰਦੀਆਂ ਪ੍ਰਧਾਨ ਨੂੰ ਇੱਕ? DNA ਦਾ ਮਤਲਬ ਇਹੋ ਹੀ ਆ ਨਾ, ਇਹ ਚੈੱਕ ਕਰੋ ਹੈ ਵੀ ਆਪਦੇ ਪਿਓ ਦੇ, ਇਹਦਾ ਮਤਲਬ ਤਾਂ ਇਹੋ ਹੀ ਆ ਨਾ। ਸੁੱਚਾ ਸਿੰਘ ਲਗਾ ਲੈ ਆਂਦਾ, ਸਿੰਘ ਵੀ ਨਹੀਂ ਕਹਿਣਾ ਚਾਹੀਦਾ ਵੈਸੇ ਤੇ। ਯਾਰ ਕੀ ਦੱਸੋ ਕਿਹੜੇ ਅਕਾਲੀ ਦਲ ਦੀ ਤੁਸੀਂ ਗੱਲ ਕਰਨ ਲੱਗ ਪਏ, ਕੀ ਕਰਤਾ ਤੁਸੀਂ ਅਕਾਲੀ ਦਲ ਦਾ ਹਸ਼ਰ? ਤੇ ਉਹ ਸੁੱਚੇ ਹੋਣੀ ਰਾਤ ਦੀਆਂ ਆਤਿਸ਼ਬਾਜ਼ੀਆਂ ਚਲਾਉਂਦੇ ਰਵੀ ਕਰਨ ਗੱਲ ਕੱਢ ਕੇ ਸ਼ਰਮ ਨਾਲ ਨੱਕ ਡੋਬ ਕੇ ਮਰ ਜਾਣਾ ਚਾਹੀਦਾ।
ਅੱਛਾ ਤਲਬੀਰ ਜੀ,
ਅੱਜ ਉਹਦੀ ਵੀਡੀਓ ਕਿੰਨੀ ਉਹ ਗੰਦੀ ਵੀਡੀਓ ਵਾਇਰਲ ਹੁੰਦੀ ਆ, ਉਹ ਕਹੇ ਨੇ ਉੱਤੇ ਲਿਖਿਆ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਉਹਦੇ ਉੱਤੇ ਲਿਖ ਕੇ ਪਾਇਆ। ਦੱਸੋ ਆ ਯਾਰ ਸ਼ੋਭਾ ਦਿੰਦੀਆਂ ਸਾਨੂੰ ਗੱਲ। ਪਰ ਮਜੀਠੀਏ ਦਾ ਇੱਕ ਗੱਲੋਂ ਧੰਨਵਾਦ, ਉਹਨੇ ਮੈਨੂੰ ਮੀਡੀਆ 'ਚ ਗਾਲ ਕੱਢ ਕੇ, ਮੇਰੇ ਮਾਂ ਨੇ ਵੀ ਉਹਨੂੰ ਲਾਹਨਤਾਂ ਪਾਈਆਂ, ਮੇਰੇ ਪਿਓ ਨੇ ਵੀ ਉਹਨੂੰ ਲਾਹਨਤਾਂ ਪਾਈਆਂ, ਤੇ ਉਹਨੇ ਕਿਹਾ ਪੁੱਤ ਤੂੰ ਚੰਗਾ ਕੀਤਾ, ਵਾਕਈ ਗੰਦੇ ਬੰਦੇ ਤੂੰ ਛੱਡ ਕੇ ਚਲ ਗਿਆ। ਮਨਜਿੰਦਰ ਸਿੰਘ ਕੰਗ ਗਿਆ, ਉਪਕਾਰ ਸਿੰਘ ਸੰਧੂ ਗਿਆ, ਇੰਦਰਬੀਰ ਬੁਲਾਰੀਆ ਗਿਆ, ਟਿੱਕਾ ਗਿਆ, ਸਾਰਿਆਂ ਦੇ ਬੰਦੇ ਆ। ਇਹ ਟਰੋਲ ਮਜੀਠੀਏ ਦਾ ਵੀ ਬਣ ਜਾਣਾ ਥੋੜੇ ਦਿਨਾਂ ਤੱਕ, ਮੈਨੂੰ ਲੱਗਦਾ ਉਹਨੇ ਬੀਜੇਪੀ ਚਲ ਜਾਣਾ, ਜੋ ਹਾਲਾਤ ਬਣੇ ਪਏ।
ਤਾਂ ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਆਪਾਂ ਪੁਲਿਸ ਦੇ ਅੱਗੇ ਲਾ ਕੇ ਨਹੀਂ ਭੱਜੇ, ਪੁਲਿਸ ਭਜਾਈ ਜ਼ਰੂਰ ਹੈ।
ਉਹਦਾ ਨਹੀਂ ਨਹੀਂ, ਪਹਿਲਾਂ ਵਿਰਸਾ ਸਿੰਘ ਵਲਟੋਹਾ ਹੱਕ 'ਚ ਬੋਲਦਾ ਰਿਹਾ ਨਾ, ਹੁਣ ਖਿਲਾਫ ਬੋਲਦਾ, ਉਹਦਾ ਵੀ DNA Test ਕਰਾਓ। ਕਦੀ ਉਹਦੀ ਫੇਸਬੁੱਕ ਦੇ ਥੱਲੇ ਇੱਕ ਕਮੈਂਟ ਵੀ ਉਹਦੇ ਪੋਜ਼ਿਟਿਵ ਮੈਂ ਕਦੀ ਪੜ੍ਹਿਆ ਨਹੀਂ, ਮੈਨੂੰ ਤਾਂ ਲੋਕ ਦੱਸਦੇ, ਮੈਂ ਕਮੈਂਟ ਪੜ੍ਹਦਾ ਨਹੀਂ।
ਚਲੋ ਦੱਸ ਦਿਓ, ਕਈ ਵਾਰ ਦਿਲ ਹੌਲਾ ਕਰ ਲੈਣਾ ਚਾਹੀਦਾ ਹੈ।
ਨਹੀਂ, ਮੈਂ ਤਾਂ ਦਿਲ ਵੈਸੇ ਹੀ, ਤੂੰ ਉਹਦਾ ਨਾਂ ਲਾ ਤਾਂ ਮੇਰਾ ਵੈਸੇ ਦਿਲ ਹੌਲਾ ਹੋ ਗਿਆ। ਸਾਰਿਆਂ ਦੇ DNA Test ਦੀ ਗੱਲ ਕਰਦੇ ਆ, ਹੈ ਜਿਹੜਾ ਛੱਡ ਕੇ ਚੱਲ ਜਾਂਦਾ ਉਹਦਾ DNA ਕੀ ਕੀ ਜਿੱਦਣ ਇਹ ਤੁਹਾਡੇ ਨਾਲ ਹੀ ਉਦਣ ਕਿਉਂ ਨਾ DNA Test ਕਰਾਏ ਇਹਨਾਂ ਦੇ, ਉਦਣ ਇਹ ਦੁੱਧ ਧੋਤੇ ਸੀ। ਜੋਸ਼ੀ ਨੇ ਡੀਸੀ ਨੂੰ ਐ ਕਰਕੇ ਆਪਦੇ ਨਾਮਜ਼ਦਗੀ ਪੱਤਰ ਫੜਾਇਆ ਸੀ ਨਾ, ਮੈਂ ਚਾਹੁੰਦਾ ਉਹਨੂੰ ਐ ਬਾਹਾਂ ਖੜੀਆਂ ਕਰਕੇ ਡੀਸੀ ਅੱਗੇ ਆ ਜਾਣਾ ਚਾਹੀਦਾ ਸੀ ਕਿ ਮੈਨੂੰ ਅੱਜ ਤੋਂ ਫ੍ਰੀ ਕਰ ਦੇ। ਪਤਾ ਕਿਉਂ ਨਹੀਂ ਵੰਡੇ ਲੱਡੂ ਰਵੀ ਕਰਨ ਛੱਡ ਗਿਆ? ਪਹਿਲੇ ਤੇ ਪੈਸੇ ਨਹੀਂ ਦੇ ਸਕੇ, ਅੱਜ ਉਧਾਰੇ ਲੱਡੂ ਨਹੀਂ ਕਿਸੇ ਨੇ ਦਿੱਤੇ ਇਹਨਾਂ ਨੇ। ਹੈਂ ਹਾਂ, ਉਧਾਰੇ ਲੱਡੂ ਨਹੀਂ ਦਿੱਤੇ ਅੱਜ ਕਿਸੇ ਨੇ।
ਬਰਨਾਲੇ ਦੇ ਵਿੱਚ ਜੀ 2.5 ਲੱਖ ਰੁਪਇਆ ਪਿਆ।
ਹਾਂਜੀ, ਇਸ ਕਰਕੇ ਅੱਜ ਉਧਾਰੇ ਲੱਡੂ ਨਹੀਂ ਤੇ ਨਾ ਅੱਜ ਰਵੀ ਕਰਨ ਦੇ ਵੀ ਵੰਡ ਰਹੇ।
ਅੱਜ ਆਮ ਆਦਮੀ ਪਾਰਟੀ ਦਾ ਵੱਡਾ ਰੋਡ ਸ਼ੋਅ ਸੀਗਾ, ਇਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਕਾਰਨ ਕੀ ਸੀਗਾ? ਪ੍ਰਭਾਵ ਜ਼ਿਆਦਾ ਸੀਗਾ ਜਾਂ ਇਸ ਪਾਰਟੀ 'ਚ ਓਨਾ ਇੱਜ਼ਤ ਮਾਨ ਮਿਲਦਾ ਪਿਆ ਜਿੰਨਾ ਸ਼੍ਰੋਮਣੀ ਅਕਾਲੀ ਦਲ 'ਚ ਨਹੀਂ ਮਿਲਿਆ?
ਦੇਖੋ, ਹਰ ਬੰਦੇ ਨੇ ਆਪਦੀ ਮਿਹਨਤ ਦੀ ਕਮਾਈ ਖਾਣੀ ਹੈ ਔਰ ਇਹ ਪਾਰਟੀ ਮੈਨੂੰ ਇਮਾਨਦਾਰ ਪਾਰਟੀ ਲੱਗੀ। ਅਸੀਂ ਜਦੋਂ ਦੋ ਸੱਜਣ ਗਏ ਆ ਨਾ, ਮੈਂ ਤੇ ਵਡਾਲੀ ਸਾਹਿਬ, ਉਹਦੇ ਨਾਲ ਹੀ ਫੈਸਲਾ ਕੀਤਾ। ਪਹਿਲਾਂ ਇੱਕ ਘੰਟਾ ਲਾ ਕੇ ਬੀਜੇਪੀ ਜਾਣਾ ਚਾਹੀਦਾ, ਕਾਂਗਰਸ 'ਚ ਜਾਣਾ ਨਹੀਂ, ਅਕਾਲੀ ਦਲ 'ਚ ਰਹਿਣਾ ਚਾਹੀਦਾ ਜਾਂ ਆਮ ਆਦਮੀ 'ਚ ਜਾਣਾ ਚਾਹੀਦਾ। ਅਕਾਲੀ ਦਲ ਸਾਨੂੰ ਝੱਲਦਾ ਨਹੀਂ, ਬੀਜੇਪੀ ਦਾ ਜੋ ਹਸ਼ਰ ਹੋ ਰਿਹਾ ਪੰਜਾਬ 'ਚ, ਪੰਜਾਬ ਦੇ ਵਿਰੋਧੀ ਉਧਰ ਨਹੀਂ ਜਾ ਸਕਦੇ। ਹਾਰ ਕੇ ਅਸੀਂ ਸੋਚਿਆ ਕਿ ਯਾਰ ਇਹ ਇਮਾਨਦਾਰ ਸਰਕਾਰ ਇੱਧਰ ਚੱਲੀ।
ਸੋ ਚੰਡੀਗੜ੍ਹ ਤੋਂ ਜੇਕਰ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਨਾਮ ਵਾਪਸ ਲੈ ਲਿਆ ਸੀਗਾ ਚੋਣ ਲੜਨ ਦੇ ਵਿੱਚ।
ਉਹਦਾ ਵੀ ਕਹਿਣਾ, ਉਹਦਾ ਵੀ ਕਹਿਣ DNA Test ਕਰਾਓ। ਸਾਰਿਆਂ ਦੇ DNA Test ਦੀ ਗੱਲ ਕਰਦੇ ਆ, ਹੈ ਜਿਹੜਾ ਛੱਡ ਕੇ ਚੱਲ ਜਾਂਦਾ ਉਹਦਾ DNA ਕੀ ਕੀ ਜਿੱਦਣ ਇਹ ਤੁਹਾਡੇ ਨਾਲ ਹੀ ਉਦਣ ਕਿਉਂ ਨਾ DNA Test ਕਰਾਏ ਇਹਨਾਂ ਦੇ, ਉਦਣ ਇਹ ਦੁੱਧ ਧੋਤੇ ਸੀ। ਤੇ ਅੱਜ ਇਹਦਾ ਮਤਲਬ DNA Test ਕਰਾਉਣ ਦਾ ਮਤਲਬ ਤੁਸੀਂ ਕੀ ਸਮਝਦੇ, ਇਹਦਾ ਅਰਥ ਕੀ ਹੈ ਇਹਦਾ? ਇਹ ਗੱਲਾਂ ਸ਼ੋਭਾ ਦਿੰਦੀਆਂ ਪ੍ਰਧਾਨ ਨੂੰ ਇੱਕ?
DNA ਦਾ ਮਤਲਬ ਇਹੋ ਹੀ ਆ ਨਾ ਕਿ ਹਰਾਮ ਦੇ ਆ, ਇਹ ਚੈੱਕ ਕਰੋ ਹੈ ਵੀ ਆਪਦੇ ਪਿਓ ਦੇ, ਇਹਦਾ ਮਤਲਬ ਤਾਂ ਇਹੋ ਹੀ ਆ ਨਾ। ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਪ੍ਰਧਾਨ ਕਿਹੋ ਜਿਹੀਆਂ ਗੱਲਾਂ ਕਰ ਰਿਹਾ।
ਸੋ ਜਿਸ ਤਰੀਕੇ ਹੁਣ ਲੋਕ ਦਲ ਬਦਲੂ ਦਾ ਟੈਗ ਲਾ ਦਿੰਦੇ ਨੇ, ਉਸ ਤੋਂ ਕਿਵੇਂ ਦੇਖਦੇ? ਕਿਉਂਕਿ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਜਾਣਾ, ਲੋਕ ਕਹਿੰਦੇ ਨੇ ਇਮਾਨਦਾਰੀ।
ਕੈਰੋਂ ਸਾਹਿਬ ਬਾਰੇ ਪਤਾ ਕਰੋ, ਉਹ ਵੀ ਕਾਂਗਰਸ ਛੱਡ ਕੇ ਅਕਾਲੀ ਦਲ ਚ ਆਏ। ਮਜੀਠੀਆ ਸਾਹਿਬ ਦੇ ਦਾਦਾ ਜੀ ਕਾਂਗਰਸੀ, ਉਹ ਅਕਾਲੀ ਦਲ ਚ ਆਏ। ਉਹਨਾਂ ਤੋਂ ਤੁਰਨਾ ਨਾ ਪਹਿਲਾਂ, ਫਿਰ ਠਾਹ ਨੂੰ ਤੁਰਿਆ।
ਅੱਛਾ, ਅਨਿਲ ਜੋਸ਼ੀ ਨੂੰ ਕਿਵੇਂ ਦੇਖਦੇ ਹੋ? ਸ਼੍ਰੋਮਣੀ
ਅਨਿਲ ਜੋਸ਼ੀ ਵੀ ਦਲ ਬਦਲੂ ਹੀ ਆ ਫਿਰ। ਉਹ ਨਹੀਂ ਜਦੋਂ ਭਾਜਪਾ ਤੇ ਔਖਾ ਸਮਾਂ ਆ ਗਿਆ ਉਦੋਂ ਛੱਡ ਕੇ ਤੇ ਇੱਧਰ ਅਕਾਲੀ ਦਲ, ਉਦੋਂ ਕਿਸੇ ਪਾਸੇ ਨਹੀਂ ਗਿਆ, ਭਾਜਪਾ ਛੱਡ ਕੇ ਆ ਗਿਆ। ਸੋ ਇਹ ਗੱਲਾਂ ਕਰਨ ਲੱਗਿਆ ਸੋਚਦੇ ਨਹੀਂ ਕਿ ਅਸੀਂ ਕੀ ਗੱਲ ਕਰਨ ਲੱਗੇ ਆ, ਜੋ ਕੁਝ ਆਪ ਕਰਕੇ ਗਏ ਉਹ ਲੋਕਾਂ ਨੂੰ ਕਹੀ ਜਾਂਦੇ।
ਕਿਵੇਂ ਦੇਖਦੇ ਹੋ, ਭਾਜਪਾ ਦੇ ਵਿੱਚ ਦੋ ਵਾਰ ਹਾਰੇ ਵੀ ਨੇ ਅਨਿਲ ਜੋਸ਼ੀ, ਹੁਣ ਅਕਾਲੀ ਦਲ ਤੋਂ ਸੀਟ ਦੇ ਦੇਣੀ?
ਤੀਜੀ ਵਾਰ ਚੌਥੇ ਨੰਬਰ ਤੇ ਆ ਰਿਹਾ ਜੀ, ਵਾਰੀ ਤੀਜੀ ਆ ਤੇ ਨੰਬਰ ਚੌਥੇ ਤੇ ਆ ਰਿਹਾ ਸ਼੍ਰੀ ਅਨਿਲ ਜੋਸ਼ੀ।
ਸੋ ਆਮ ਆਦਮੀ ਪਾਰਟੀ ਨੂੰ ਹੁੰਗਾਰਾ ਕਿਸ ਤਰੀਕੇ ਮਿਲ ਰਿਹਾ? ਅੱਜ ਵੱਡਾ ਰੋਡ ਸ਼ੋਅ ਸੀਗਾ।
ਤੁਹਾਡੇ ਸਾਹਮਣੇ ਕਿੱਡਾ ਠਾਠਾ ਮਾਰਦਾ ਇਕੱਠ ਹੋਇਆ ਔਰ ਬਹੁਤ ਵੱਡੀ ਲੀਡ ਦੇ ਨਾਲ ਧਾਲੀਵਾਲ ਸਾਹਿਬ ਜਿੱਤਣਗੇ। ਅੱਜ ਲੋਕਾਂ ਨੇ ਮੋਹਰ ਲਾਤੀ।
ਸੋ ਭਗਵੰਤ ਮਾਨ ਹੁਣੀ ਅੱਜ ਇੱਥੇ ਪਹੁੰਚੇ ਨੇ, ਅਰਵਿੰਦ ਕੇਜਰੀਵਾਲ ਵੀ ਪਹੁੰਚੇ ਨੇ। ਕਾਫੀ ਲੋਕਾਂ ਦੇ ਸਵਾਲ ਹੁੰਦੇ ਕਿ ਮੌਜੂਦਾ ਸਰਕਾਰ ਤੋਂ ਅਸੀਂ ਸੰਤੁਸ਼ਟ ਵੀ ਹਾਂ ਤੇ ਨਹੀਂ ਵੀ ਸੰਤੁਸ਼ਟ, ਪਰ ਜਿਹੜੇ ਓਪੋਜੀਸ਼ਨ ਦੇ ਸਵਾਲ ਹੁੰਦੇ ਨੇ ਉਹਨਾਂ ਦੇ ਜਵਾਬ ਕਿਤੇ ਨਾ ਕਿਤੇ ਰਹਿ
ਜਿਹੜੇ ਨਹੀਂ ਸੰਤੁਸ਼ਟ ਦੀ ਗੱਲ ਕਰਦੇ ਹੋ ਨਾ, ਲੋਕਾਂ ਨੇ ਕਿਤੇ ਨਾ ਕਿਤੇ ਬਾਬਾ ਨਾਨਕ ਨੂੰ ਵੀ ਚੰਗਾ ਨਹੀਂ ਕਿਹਾ। ਸੋ ਇਸ ਕਰਕੇ ਸਾਰੀ ਦੁਨੀਆ ਨੂੰ ਲੋਕੀ ਖੁਸ਼ ਨਹੀਂ ਕਰ ਸਕਦੇ, ਪਰ ਬਹੁਤ ਬੈਟਰ ਸਰਕਾਰ ਹੈ।
ਸੋ ਲੱਗਦਾ ਨਹੀਂ ਹੈ ਜਿਸ ਤਰੀਕੇ ਹੁਣ ਤੁਸੀਂ ਅਕਾਲੀ ਦਲ ਛੱਡ ਕੇ ਆਮ ਪਾਰਟੀ ਦੇ ਵਿੱਚ ਆਏ ਸੀਗੇ, ਕਾਫੀ ਵੋਟ ਦਾ ਪ੍ਰਭਾਵ ਪਏਗਾ ਜੀ ਚੋਣਾਂ?
ਮੈਂ ਕੌਣ ਹੁੰਨਾ ਪ੍ਰਭਾਵ ਪਾਉਣ ਵਾਲਾ? ਪ੍ਰਭਾਵ ਪਾਉਣ ਵਾਲਾ ਮਾਲਕ ਹੈ। ਮੈਂ ਇੱਕ ਬਹੁਤ ਵੱਡਾ ਸਪੋਰਟਰ ਆਇਆ ਵਾਂ, ਸਪੋਰਟ ਕਰਾਂਗਾ ਠੋਕ ਕੇ, ਆਮ ਆਦਮੀ ਪਾਰਟੀ ਦੀ ਤਕੜਾ ਹੋ ਕੇ ਸਪੋਰਟ ਕਰਾਂਗਾ।
ਸੋ ਦੇਖ ਰਹੇ ਸਰੋਤਿਆਂ ਨੂੰ ਕੀ ਅਪੀਲ ਕਰਦੇ, ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇਹ ਵੀ ਗੱਲ ਆਖੀ ਸੀਗੀ ਕਿ ਲੱਡੂ ਵੰਡੇ ਆਪਾਂ ਤਾਂ ਖੁਸ਼ੀ ਮਨਾਈਏ।
ਮੈਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਅੱਜ ਕਿਉਂ ਨਹੀਂ ਵੰਡੇ? ਪਤਾ ਕਿਉਂ ਨਹੀਂ ਵੰਡੇ ਲੱਡੂ? ਰਵੀ ਕਰਨ ਛੱਡ ਕੇ ਪਹਿਲੇ ਤੇ ਪੈਸੇ ਨਹੀਂ ਦੇ ਸਕੇ, ਅੱਜ ਉਧਾਰੇ ਲੱਡੂ ਨਹੀਂ ਕਿਸੇ ਨੇ ਦਿੱਤੇ ਇਹਨਾਂ ਨੇ।
ਬਰਨਾਲੇ ਦੇ ਵਿੱਚ ਜੀ।
ਹਾਂ, ਉਧਾਰੇ ਲੱਡੂ ਨਹੀਂ ਦਿੱਤੇ ਅੱਜ ਕਿਸੇ ਨੇ।
2.5 ਲੱਖ ਰੁਪਇਆ।
ਹਾਂਜੀ, ਇਸ ਕਰਕੇ ਅੱਜ ਉਧਾਰੇ ਲੱਡੂ ਨਹੀਂ ਤੇ ਨਾ ਅੱਜ ਰਵੀ ਕਰਨ ਦੇ ਵੀ ਵੰਡ ਰਹੇ। ਵੇਖੋ, ਇੱਕ ਬੇਦਾਗ ਬੰਦਾ ਕੱਢ ਕੇ ਤੇ ਜਥੇਦਾਰ ਸੁੱਚਾ, ਜਥੇਦਾਰ ਨਹੀਂ, ਸੌਰੀ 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 ਸੌਰੀ, ਸੁੱਚਾ ਲੰਗਾਹ ਲੈ ਆਂਦਾ ਹੈ, ਸੁੱਚਾ ਸਿੰਘ ਲੰਗਾਹ ਲੈ ਆਂਦਾ, ਸਿੰਘ ਵੀ ਨਹੀਂ ਕਹਿਣਾ ਚਾਹੀਦਾ ਵੈਸੇ ਤੇ। ਯਾਰ ਕੀ ਦੱਸੋ, ਕਿਹੜੇ ਅਕਾਲੀ ਦਲ ਦੀ ਤੁਸੀਂ ਗੱਲ ਕਰਨ ਲੱਗ ਪਏ? ਕੀ ਕਰਤਾ ਤੁਸੀਂ ਅਕਾਲੀ ਦਲ ਦਾ ਹਸ਼ਰ ਡੋਬ ਕੇ ਰੱਖਤਾ ਯਾਰ ਤੁਸੀਂ। ਸਾਨੂੰ ਤਰਸ ਆਉਂਦਾ ਸੀ ਜੋ ਪਾਰਟੀ ਸਾਡੇ ਦਾਦੇ ਪੜਦਾਦਿਆਂ ਦੀ ਪਾਰਟੀ ਕੀ, ਤੇ ਉਹ ਸੁੱਚੇ ਹੋਣੀ ਰਾਤ ਦੀਆਂ ਆਤਿਸ਼ਬਾਜ਼ੀਆਂ ਚਲਾਉਂਦੇ, ਰਵੀ ਕਰਨ ਕਾਹਲੋਂ ਕੱਢ ਕੇ। ਸ਼ਰਮ ਨਾਲ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਅੱਜ ਉਹਦੀ ਵੀਡੀਓ ਕਿੰਨੀ ਉਹ ਗੰਦੀ ਵੀਡੀਓ ਵਾਇਰਲ ਹੁੰਦੀ ਆ, ਉਹ ਕਹੇ ਨੇ ਉੱਤੇ ਲਿਖਿਆ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਉਹਦੇ ਉੱਤੇ ਲਿਖ ਕੇ ਪਾਇਆ। ਦੱਸੋ ਆ ਯਾਰ, ਸ਼ੋਭਾ ਦਿੰਦੀਆਂ ਸਾਨੂੰ ਗੱਲ?
ਤਲਬੀਰ ਜੀ, ਲੰਬਾ ਸਮਾਂ ਤੁਸੀਂ ਅਕਾਲੀ ਦਲ ਦੇ ਵਿੱਚ ਗੁਜ਼ਾਰਿਆ, ਪਰਿਵਾਰ ਦੇ ਵਿੱਚ ਕਿਵੇਂ ਗੱਲ ਉੱਠੀ ਸੀਗੀ ਕਿ ਜਦ ਪਾਰਟੀ ਹੁਣ ਆਮ ਪਾਰਟੀ 'ਚ ਸ਼ਾਮਿਲ ਹੋ ਰਹੇ ਸੀਗੇ, ਪਰਿਵਾਰ ਦੇ ਵਿੱਚ ਕੀ ਮਾਹੌਲ ਸੀ?
ਪਰਿਵਾਰ 'ਚ ਬਹੁਤ ਮਾੜਾ ਹਾਲਾਤ ਸੀ। ਜਦੋਂ ਉਹਨਾਂ ਨੇ ਮੈਨੂੰ ਵੇਖਿਆ ਤੇ ਮੇਰੀ ਮਾਂ ਨੇ ਮੈਨੂੰ ਇਹ ਗੱਲ ਕਹੀ ਕਿ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਮੇਰੇ ਪਿਤਾ ਜੀ ਨੇ ਮੇਰੇ ਨਾਲ ਬੋਲੇ, ਪਰ ਮਜੀਠੀਏ ਦਾ ਇੱਕ ਗੱਲੋਂ ਧੰਨਵਾਦ, ਉਹਨੇ ਮੈਨੂੰ ਮੀਡੀਆ 'ਚ ਗਾਲ ਕੱਢ ਕੇ, ਮੇਰੇ ਮਾਂ ਨੇ ਵੀ ਉਹਨੂੰ ਲਾਹਨਤਾਂ ਪਾਈਆਂ, ਮੇਰੇ ਪਿਓ ਨੇ ਵੀ ਉਹਨੂੰ ਲਾਹਨਤਾਂ ਪਾਈਆਂ, ਤੇ ਉਹਨਾਂ ਕਿਹਾ ਪੁੱਤ ਤੂੰ ਚੰਗਾ ਕੀਤਾ, ਵਾਕਈ ਗੰਦੇ ਬੰਦੇ ਤੂੰ ਛੱਡ ਕੇ ਚਲ ਗਿਆ ਨਾ।
ਸੋ ਜਿਵੇਂ ਹੁਣ ਸੋਸ਼ਲ ਮੀਡੀਆ ਦੇ ਟਰੋਲ ਬਣਦੇ ਜਾ ਰਹੇ ਨੇ, ਦਲ ਬਦਲੂ ਬਣਦੇ ਜਾ ਰਹੇ ਨੇ, ਓਪੋਜੀਸ਼ਨ ਪਾਰਟੀਆਂ ਦੇ ਸਵਾਲ ਦੇ ਜਵਾਬ ਕਿਵੇਂ ਦੋਗੇ?
ਬਿਲਕੁਲ, ਮੇਰੇ ਇਕੱਲੇ ਲਈ ਥੋੜਾ ਬਣ ਰਿਹਾ। ਅੱਜ ਰਵੀ ਕਰਨ ਕਾਹਲੋਂ ਗਿਆ, ਮਨਜਿੰਦਰ ਸਿੰਘ ਕੰਗ ਗਿਆ, ਉਪਕਾਰ ਸਿੰਘ ਸੰਧੂ ਗਿਆ, ਇੰਦਰਬੀਰ ਬੁਲਾਰੀਆ ਗਿਆ, ਟਿੱਕਾ ਗਿਆ, ਸਾਰਿਆਂ ਦੇ ਬੰਦੇ ਆ। ਇਹ ਟਰੋਲ ਮਜੀਠੀਏ ਦਾ ਵੀ ਬਣ ਜਾਣਾ ਥੋੜੇ ਦਿਨਾਂ ਤੱਕ, ਮੈਨੂੰ ਲੱਗਦਾ ਉਹਨੇ ਬੀਜੇਪੀ ਚਲ ਜਾਣਾ, ਜੋ ਹਾਲਾਤ ਬਣੇ ਪਏ।
ਸੋ ਧਾਲੀਵਾਲ ਸਾਹਿਬ ਨੇ ਇੱਕ ਇੰਟਰਵਿਊ ਕੀਤੀ ਸੀ।
ਇਹ ਵੀ ਕਾਂਗਰਸ ਚੋਂ ਆਏ, ਮਜੀਠੀਆ ਸਾਹਿਬ ਵੀ ਕਾਂਗਰਸ ਚ ਆਏ, ਆਦੇਸ਼ ਪ੍ਰਤਾਪ ਕੈਰੋਂ ਕਾਂਗਰਸ ਚ ਆਏ। ਇੱਕ ਵੇਲੇ ਸਭ ਤੋਂ ਪਹਿਲਾਂ ਇਲੈਕਸ਼ਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕਾਂਗਰਸ ਚੋਂ ਲੜੀ।
ਸੋ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਇੰਟਰਵਿਊ ਕੀਤਾ ਸੀਗਾ, ਜਿਸ ਤੇ ਉਹਨਾਂ ਨੇ ਚੰਡੀਗੜ੍ਹ ਵਾਲੇ ਉਮੀਦਵਾਰ ਦਾ ਨਾਮ ਵਾਪਸ ਲੈਣ ਤੇ ਜਵਾਬ ਦਿੱਤਾ ਸੀਗਾ ਕਿ ਥੋੜਾ ਸਮਾਂ ਰੁਕੋ, ਅੰਮ੍ਰਿਤਸਰ ਵਾਲੇ ਅਕਾਲੀ ਦਲ ਨੇ ਵੀ ਨਾਮ ਵਾਪਸ ਲੈਣਾ ਨਾ ਉਸ ਨੂੰ।
ਮੈਂ ਤੇ thank you. ਮੈਂ ਜਦੋਂ ਉਹਨੇ ਜੋਸ਼ੀ ਨੇ ਡੀਸੀ ਨੂੰ ਐ ਕਰਕੇ ਆਪਦੇ ਨਾਮਜ਼ਦਗੀ ਪੱਤਰ ਫੜਾਇਆ ਸੀ ਨਾ, ਮੈਂ ਚਾਹੁੰਦਾ ਉਹਨੂੰ ਐ ਬਾਹਾਂ ਖੜੀਆਂ ਕਰਕੇ ਡੀਸੀ ਅੱਗੇ ਆ ਜਾਣਾ ਚਾਹੀਦਾ ਸੀ ਕਿ ਮੈਨੂੰ ਅੱਜ ਤੋਂ ਫ੍ਰੀ ਕਰ ਦੇ। ਐਡੀ ਬੇਇੱਜ਼ਤੀ ਕਰਾਉਣ ਨਾਲੋਂ ਡੀਸੀ ਅੱਗੇ ਬਾਹਾਂ ਖੜੀਆਂ ਕਰਕੇ ਆ ਜਾਂਦਾ ਤਾਂ ਥੋੜੀ ਬਹੁਤੀ ਇੱਜ਼ਤ ਰਹਿ ਜਾਣੀ।
ਅੱਛਾ, ਵਿਰਸਾ ਸਿੰਘ ਵਲਟੋਹਾ ਨਾਲ ਗੱਲਬਾਤ ਹੋਈ ਸੀਗੀ ਪਾਰਟੀ ਬਦਲਣ ਤੋਂ ਬਾਅਦ? ਕਿਉਂਕਿ ਉਹਨਾਂ ਨਾਲ ਵੀ ਕਾਫੀ ਗੂੜੇ ਰਿਸ਼ਤੇ ਸੀਗੇ ਤੁਹਾਡੇ, ਪਹਿਲੇ ਵੀ ਦੋ ਵਾਰ ਪਾਰਟੀ ਬਦਲਣ ਦੀ ਗੱਲ ਉੱਠੀ ਸੀ।
ਵਿਰਸਾ ਸਿੰਘ ਵਲਟੋਹਾ ਤੇ ਮੇਰੀ ਜਿਹੜੀ ਬਹਿ ਗਿਆ ਸੀ। ਮੈਂ ਪਹਿਲਾਂ ਚੱਲ ਜਾਣਾ ਸੀ, ਉਹ ਮੈਨੂੰ ਡੱਕਦਾ ਸੀ, ਉਹ ਮੈਨੂੰ ਜਾਣ ਨਹੀਂ ਦਿੰਦਾ। ਬਾਅਦ ਚ ਮੇਰੇ ਨਾਲ ਕੁਝ ਕਮਿਟਮੈਂਟਸ ਕਰਕੇ ਤੇ ਬਾਅਦ ਚ ਵਿਰਸਾ ਵਲਟੋਹਾ ਮੁੱਕਰ ਜਾਂਦਾ ਸੀ ਔਰ ਉਹ ਇਹ ਮੇਰੇ ਮੋਢੇ ਤੇ ਰੱਖ ਕੇ ਆਪਦੇ ਕੰਮ ਕਰਾਉਂਦੇ ਸੀ ਕਿ ਤਲਬੀਰ ਦਾ ਦਬਾਅ ਬਣਾ ਕੇ ਬਾਅਦ ਚ ਅਫਸਰਾਂ ਨੂੰ ਚਾਲੂ ਕਰਦੇ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ।
ਤਲਬੀਰ ਜੀ, ਇੱਕ ਸਵਾਲ ਹਟ ਕੇ ਲੋਕ ਸਭਾ ਨੂੰ ਲੈ ਕੇ ਜੇਕਰ ਗੱਲ ਕਰਦੇ ਹਾਂ ਤਾਂ ਪਹਿਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਬੋਲਦੀ ਰਹੀ ਹੈ, ਪਰ ਅੱਜ ਜਦ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਖੜਿਆ ਹੈ, ਤਾਂ ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਆਪਾਂ ਪੁਲਿਸ ਦੇ ਅੱਗੇ ਲੱਗ ਕੇ ਨਹੀਂ ਭੱਜੇ, ਪੁਲਿਸ ਭਜਾਈ ਜ਼ਰੂਰ ਹੈ।
ਨਹੀਂ ਨਹੀਂ, ਪਹਿਲਾਂ ਵਿਰਸਾ ਸਿੰਘ ਵਲਟੋਹਾ ਹੱਕ 'ਚ ਬੋਲਦਾ ਰਿਹਾ ਨਾ, ਹੁਣ ਖਿਲਾਫ ਬੋਲਦਾ। ਉਹਦਾ ਵੀ DNA Test ਕਰਾਓ, ਉਹਦਾ ਵੀ DNA Test ਕਰਾਓ ਨਾ ਫਿਰ। ਉਹਨੂੰ ਕੀ ਹੋ ਗਿਆ ਐਡੀ ਛੇਤੀ? ਉਹ ਵੀ ਤਾਂ ਇੱਕਦਮ ਬਦਲ ਗਿਆ ਨਾ। ਸੋ ਇਸ ਕਰਕੇ ਵੇਖੋ, ਉਹ ਜਿਹੜਾ ਵਿਰਸਾ ਸਿੰਘ ਵਲਟੋਹਾ ਨਾ, ਉਹਦੀ ਤੇ ਯਾਰ ਤੂੰ ਗੱਲ ਹੀ ਨਾ ਕਰਨਾ ਮੇਰੇ ਨਾਲ। ਮੈਂ ਤੈਨੂੰ ਕੀ ਦੱਸਾਂ ਉਹਦੇ ਬਾਰੇ, ਤੁਸੀਂ ਸਾਰੇ ਜਾਣਦੇ ਜੇ। ਕਦੀ ਉਹਦੀ ਫੇਸਬੁੱਕ ਦੇ ਥੱਲੇ ਇੱਕ ਕਮੈਂਟ ਵੀ ਉਹਦੇ ਪੋਜ਼ਿਟਿਵ ਮੈਂ ਕਦੀ ਪੜ੍ਹਿਆ ਨਹੀਂ, ਮੈਨੂੰ ਤਾਂ ਲੋਕ ਦੱਸਦੇ, ਮੈਂ ਕਮੈਂਟ
ਚਲੋ ਦੱਸ ਦਿਓ, ਕਈ ਵਾਰ ਦਿਲ ਹੌਲਾ ਕਰ ਲੈਣਾ ਚਾਹੀਦਾ।
ਨਹੀਂ ਨਹੀਂ, ਮੈਂ ਤਾਂ ਦਿਲ ਵੈਸੇ ਹੀ, ਤੂੰ ਉਹਦਾ ਨਾਂ ਲਿਆ ਤਾਂ ਮੇਰਾ ਵੈਸੇ ਹੀ ਦਿਲ ਹੌਲਾ ਹੋ ਗਿਆ ਕਿ ਸ਼ੁਕਰ ਹੈ ਤੂੰ ਉਹਦਾ ਨਾਂ ਲਿਆ, ਮੈਂ ਤਾਂ ਉਹਦਾ ਨਾਂ ਹੀ ਨਹੀਂ ਉਦੋਂ ਦਾ ਸੁਣਿਆ ਕਿਸੇ ਤੋਂ।
ਸੋ ਹੁਣ ਜਿਵੇਂ ਉਹਨਾਂ ਨੇ ਕਿਹਾ ਸੀਗਾ ਕਿ ਅੰਮ੍ਰਿਤਪਾਲ ਦੀ ਸੀਟ ਆਰਐਸਐਸ ਨੇ ਐਲਾਨੀ ਹੈ, ਫਿਰ ਬੀਬੀ ਖਾਲੜਾ ਦੇ
ਸ਼ਰਮ ਆਉਣੀ ਚਾਹੀਦੀ ਇਹੋ ਜਿਹੀਆਂ ਗੱਲਾਂ ਕਰਨ ਲੱਗਿਆਂ, ਸ਼ਰਮ ਆਉਣੀ ਚਾਹੀਦੀ ਹੈ। ਨਹੀਂ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ। ਅਸੀਂ ਚੋਣ ਮੈਦਾਨ ਦੇ ਵਿੱਚ ਆ, ਸਾਰੇ ਉਮੀਦਵਾਰ ਆ ਸਾਰੇ। ਯਾਰ ਤੁਸੀਂ ਆਪੋ ਆਪਣੀ ਕਾਬਲੀਅਤ ਦੱਸੋ ਕਿ ਅਸੀਂ ਆਹ ਕਰਕੇ ਆਏ, ਉਹ ਦੱਸੇ ਕਿ ਮੈਂ ਆਹ ਕਰਕੇ ਆਇਆ, ਤੂੰ ਦੱਸ ਕਿ ਮੈਂ ਆਹ ਕਰਕੇ ਆਇਆ। ਲੋਕ ਤਾਂ ਵੋਟ ਤਾਂ ਲੋਕਾਂ ਨੇ ਪਾਉਣੀ ਆ। ਹੈਂ, ਅੱਜ ਕਹਿਣ ਲੱਗ ਪਓ ਫਲਾਨਾ ਆਰਐਸਐਸ ਨੇ ਭੇਜਿਆ, ਫਲਾਨਾ ਇਹਨੇ ਭੇਜਿਆ, ਫਲਾਨੇ ਦਾ DNA Test ਕਰਾਓ, ਫਲਾਨੇ ਨੂੰ ਆਹ ਕਰੋ, ਇਹ ਕੋਈ ਗੱਲਾਂ ਥੋੜਾ ਬਣਦੀਆਂ, ਇਹ ਤੇ ਕਹਿਣ ਦੀਆਂ ਗੱਲਾਂ ਵਾ। ਸੋ ਇਸ ਕਰਕੇ ਜੋ ਇਹਨਾਂ ਦਾ ਹਸ਼ਰ ਹੋਣਾ 4 ਤਰੀਕ ਨੂੰ, ਮੈਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਕਿ ਵੇਖ ਤੈਨੂੰ ਲੱਡੂ ਦੇਣੇ ਲੋਕਾਂ ਨੇ ਧਾਰੇ ਬੰਦ ਕਰਤੇ ਆ, ਹੈਂ। ਆਪਦੇ ਜਿੰਨੇ ਉਮੀਦਵਾਰ ਉਹਨਾਂ ਦੇ ਘਰਾਂ ਦੇ ਵਿੱਚ ਹਲਵਾਈ ਲਾ ਦਿਓ, ਅੱਜ ਤੋਂ ਤੁਹਾਨੂੰ ਲੱਡੂ ਨਹੀਂ ਜੇ ਮਿਲਣੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.